ਵੱਡੀ ਜੇ ਜੇ ਤਫਰਾਤ ਤੁਸੀਂ ਕੀ ਕਹਿਣਾ ਚਾਹੋਗੇ ਸਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ ਤਦਨਤਾਰ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਵਿਕਾਸ ਜਿਹੜਾ ਅਸੀਂ ਕਹਿੰਦੇ ਉਹ ਕਹਿੰਦੇ ਅਸੀਂ ਪੰਥਾ ਘਲਕਾ ਜੀ ਤਾਂ ਅਸੀਂ ਕਹਿੰਦੇ ਵਿਕਾਸ ਦੇ ਨਾਂ ਦੇ ਲੋਕ ਵੋਟ ਪਾਉਣ ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ ਸਾਡੀ ਬੇਨਤੀ ਜਿਹੜੀ ਉਹ ਸੁਣੀ ਉਹ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਅਛਾਲ ਦੇ ਸੀਗੇ ਉਹਨਾਂ ਉਹਨਾਂ ਨੂੰ ਸਾਦਾਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਐ ਉਹਦਾ ਖਾਸ ਤੌਰ ਤੇ ਕਾਂਗਰਸ ਨੂੰ ਉਹਦਾ ਜਿਹੜੇ ਨਵਾਂ ਅਕਾਲੀ ਦਲ ਬਣਿਆ ਆਵਾਜ਼ ਪੰਜਾਬ ਉਹਨਾਂ ਨੂੰ ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਐ ਉਹ ਨੋਟ ਕਰ ਲੈ ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲੈ ਉਹ ਬੜੀਆ ਗੱਪਾਂ ਮਾਰਦੇ ਜੀ ਇਸੇ ਤਰ੍ਹਾਂ ਕਰਾਂਗੇ ਜੀ ਉਹ ਤੱਕਾਂਗੇ ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ ਚ ਕੋਈ ਵੋਟ ਨਹੀਂ ਪੈਂਦੀ ਆਲੀ ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ ਚੰਨੀ ਬਾਜਵਾ ਰਾਜਾ ਬੜਿੰਗ ਸਿੱਧੂ ਸੁਖੀ ਹੰਦਾਵਾ ਪਤਾ ਕਿੰਨੇ ਮੁੱਖ ਮੰਤਰੀ ਉਹ ਸੱਤਾਂ ਮੁੱਖ ਮੰਤਰੀਆਂ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ ਨਾ ਕਾਂਗਰਸ ਪੰਜਾਬ ਚ ਕਿਤੇ ਲੜਾਈ ਚ ਨਾ ਸਤਾਈ ਚ ਕੇ ਲੜਾਈ ਚ ਹੋਊਗੀ ਸਤਾਈ ਚ ਦਵਾਦਾ ਸਦਾ ਭਗਵਾਨ ਸਿੰਘ ਮਾਨ ਦੀ ਗਵਾਹੀ ਤੇਰਾ ਆਮ ਆਦੀ ਪਾਰਟੀ ਦੀ ਸਰਕਾਰ ਬਣ। ਰਾਜਾ ਬੜਿੰਗ ਕੋ ਨਹੀਂ ਕਾਫੀ ਚਰਚਾ ਜੁੜਾਏ ਕਾਫੀ ਤੁੱਕੇ ਬਿਆਨ ਕੀਤੇ ਕਿ ਲੱਗਾ ਕਿਲਾ ਕੱਢਿਆ ਲੋਕਾਂ ਨੇ। ਉਹਨਾਂ ਨੇ ਵੋਟਾਂ ਲੈਣ ਦੀ ਬਹੁਤ ਬੇਤੁੱਕੇ ਬੇਸੁਰੇ ਬਿਆਨ ਦਿੱਤੇ। ਉਹ ਤਰਦਾਰ ਦੇ ਲੋਕਾਂ ਨੇ ਮਜਹਿਲਾ ਨੇ ਰਾਜੇ ਬੜਿੰਗ ਦੀ ਧੌਂਚੋਂ ਬਹੁਤ ਐ ਚੰਗੀ ਤਰ੍ਹਾਂ ਕਿਲਾ ਕੱਢਤਾ ਬਾਜਵੇ ਦੀ ਤੇ ਰਾਜਾ ਬੜਿੰਗ ਦੀ। ਇਸ ਕਰਕੇ ਸਭ ਜਿਹੜੀਆਂ ਇਹ ਗੱਲਾਂ ਕਰਦੇ ਆ ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ। ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ। ਉਹ ਵਿਕਾਸ ਜਿਹੜਾ ਸਦਾ ਭਗਵਾਨ ਸਿੰਘ ਮਾਨ ਜੀ ਨੇ ਕਰਾਇਆ। 27 ਜਿੱਤ ਸੇ ਵਕਾਫ ਦੇ ਨਾਤੇ ਅਸੀਂ ਚੋਣ ਜਿੱਤ ਕੇ ਸਰਕਾਰ ਬਣਾ ਲਈ। ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਪ੍ਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਜਿੱਤ ਨਹੀਂ ਸਰਕਾਰ ਬਣਾਉਣੀ। ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲਦੇ ਤਾਂ ਵੀ ਨਹੀਂ ਦੇ ਸਕਦੇ ਜੋ ਮਰਜ਼ੀ ਕਰ। ਇਹਨਾਂ ਦਾ ਮੋਢਿਆ 27 ਦੀ ਜਿੱਤ। 27 ਦੀ ਜਿੱਤ ਦਾ ਮੋਢਿਆ ਜੀ ਇਹ 27 ਦੀ ਜਿੱਤ ਦਾ। ਇਹੀ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ। ਉਹ ਫਾਈਨਲ ਦੀ ਤਿਆਰੀ ਹੋ ਗਈ ਹੁਣ 27 ਦੀ ਜਿੱਤ ਦਾ। ਸੈਮੀਫਾਈਨਲ ਜਿੱਤ ਗਈ ਜਾਂ ਮਾਦੀ ਪਾਰਟੀ। ਬਿਲਕੁਲ ਜਿੱਤ ਗਈ ਬਹੁਤ ਆਰਾਮ ਨਾਲ ਬਹੁਤ ਵਧੀਆ ਟੰਗ।